ਵੀ ਇਹ ਇੱਕ ਇਨਸਾਨ ਜਿਹੜਾ ਨਾ ਭਗਵੰਤ ਮਾਨ, ਇਹ ਸਟੇਜ ਚਲਾ ਸਕਦਾ ਸੀ, ਸਟੇਟ ਨਹੀਂ ਚਲਾ ਸਕਿਆ।
ਤਕਲੀਆ ਕਲਾਮ ਸਮਝ ਲਓ ਵੀ ਝੂਠ ਦਾ ਵਿਕਾਸ ਹੋਇਆ ਪੰਜਾਬ ਸਰਕਾਰ 'ਚ। ਨਿਰੀ ਝੂਠ ਦੀ ਸਰਕਾਰ ਆ। ਭਗਵੰਤ ਸਿੰਘ ਮਾਨ ਨੇ ਸਿਰਫ ਝੂਠ ਬੋਲਣਾ ਸਿੱਖਿਆ। ਤੁਸੀਂ ਯਾਰ ਹਰ ਚੌਥੇ ਮਹੀਨੇ ਬਾਅਦ ਇੱਕ ਪ੍ਰੋਜੈਕਟ ਆ ਜਾਂਦਾ ਜੀ, ਅੱਜ ਪੰਜਾਬ ਸਰਕਾਰ ਇੰਨੇ ਕਰੋੜ ਦਾ ਲੋਨ ਲੈ ਰਹੀ ਹੈ। ਵਿਕਾਸ ਇਹ ਹੈ ਵੀ ਤੁਸੀਂ ਵੀ ਔਰ ਮੈਂ ਵੀ ਔਰ ਸਾਡੇ ਸਾਰੇ ਬੱਚੇ ਇੱਕ ਬੋਝ ਥੱਲੇ ਆ। ਪੰਜਾਬ ਦਾ ਇੱਕ ਕਰਜ਼ਾ ਵਾ ਜਿਹੜਾ ਸਾਡੇ ਸਾਰੇ ਬੱਚਿਆਂ ਦੇ ਉੱਤੇ ਵੀ ਕਰਜ਼ਾ ਵਾ, ਤੇ ਵਿਕਾਸ ਫਿਰ ਕਿਤੇ ਨਜ਼ਰ ਨਹੀਂ ਆ ਰਿਹਾ। ਪਰ ਮੈਂ ਇਹ ਗੱਲ ਕਰਨਾ, ਪੰਜਾਬ ਅਸੀਂ ਖੜਾ ਕਿੱਥੇ ਆ?
ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਖਾਸ ਤੌਰ ਤੇ ਹਰ ਇੱਕ ਸਟੇਜ ਦੇ ਉੱਤੇ, ਹਰ ਇੱਕ ਮੰਚ ਦੇ ਉੱਤੇ ਇਹ ਦਾਅਵਾ ਕੀਤਾ ਜਾਂਦਾ ਕਿ ਪੰਜਾਬ ਦਾ ਬਹੁਤ ਵਿਕਾਸ ਹੋਇਆ। ਵਿਕਾਸ ਕਿਸ ਤਰੀਕੇ ਨਾਲ? ਚਾਹੇ ਉਹ ਰੋਡ ਡਿਵੈਲਪਮੈਂਟ ਦੀ ਗੱਲ ਕਰ ਲਓ, ਚਾਹੇ ਉਹ ਪਹਿਲਾਂ ਜਿਵੇਂ ਆਪਾਂ ਲੋਕਾਂ ਦੀ ਰਾਏ ਲਈ ਸੀ ਕਿ ਹਸਪੀਟਲ ਦੀਆਂ ਸੇਵਾਵਾਂ ਦੀ ਗੱਲ ਸੀ, ਚਾਹੇ ਉਹ ਐਜੂਕੇਸ਼ਨ ਦੀ ਗੱਲ, ਲੇਕਿਨ ਰੋਡ ਡਿਵੈਲਪਮੈਂਟ, ਵਿਕਾਸ, ਸੜਕਾਂ ਔਰ ਜਿਹੜੀਆਂ ਲੋਕਾਂ ਨੂੰ ਮੁੱਖ ਤੌਰ ਤੇ ਸਹੂਲਤਾਂ ਨੇ, ਉਹਨਾਂ ਦੇ ਦਾਅਵੇ ਕੀਤੇ ਜਾਂਦੇ ਨੇ ਕਿ ਅੱਜ ਪੰਜਾਬ ਬਹੁਤ ਖੁਸ਼ਹਾਲ ਪੰਜਾਬ। ਆਪਾਂ ਲੋਕ ਰਾਏ ਲੈਂਦੇ ਹਾਂ, ਲੋਕ ਰਾਏ, ਲੋਕਾਂ ਦੇ ਰਾਏ ਕਿ ਉਹ ਕਿੰਨਾ ਦੇਖਦੇ ਨੇ, ਇਸ ਵਿਕਾਸ ਨੂੰ ਕਿਵੇਂ ਵੇਖਦੇ ਨੇ ਕਿ ਕਿੰਨਾ ਕੁ ਵਿਕਾਸ ਆ ਅੱਜ। ਸੰਜੀਵ ਜੀ, ਕਿੰਨਾ ਕੁ ਵਿਕਾਸ ਲੱਗਦਾ ਤੁਹਾਨੂੰ ਕਿ ਅੱਜ ਪਿਛਲੇ 3 ਸਾਲ ਤੋਂ ਸਰਕਾਰ, ਕਰੀਬ ਪੌਣੇ 3 ਸਾਲ ਤੋਂ ਸਰਕਾਰ ਸੱਤਾ 'ਚ ਹੈ, ਕਿੰਨਾ ਕੁ ਵਿਕਾਸ ਹੈ ਪੰਜਾਬ?
ਤੁਹਾਨੂੰ ਪਤਾ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਹਿਲੀ ਕਹਿੰਦਾ ਸਰਕਾਰ ਹੈ ਜਿਹੜੀ ਝੂਠ ਦਾ ਵਿਕਾਸ ਉਹਦੇ ਕੋਲ। ਕੋਈ ਸੜਕਾਂ ਤੇ ਵਿਕਾਸ ਨਹੀਂ, ਗਲੀਆਂ ਨਾਲੀਆਂ ਉਸੇ ਤਰ੍ਹਾਂ ਪਈਆਂ ਜੀ। ਮੈਂ ਇੱਕ ਗੱਲ ਕਹਿੰਦਾ, ਸਾਡੇ ਸ਼ਹਿਰ ਦੀ ਗੱਲ ਕਰ ਲਈਏ ਛੋਟੀ ਛੋਟੀ ਜੀ, ਤੇ ਬਟਾਲੇ 'ਚ ਸੜਕਾਂ ਚੌੜੀਆਂ ਹੋਈਆਂ, ਸੈਂਟਰ ਗਵਰਨਮੈਂਟ ਦਾ ਪੈਸਾ ਸੀਗਾ, ਪੰਜਾਬ ਸਰਕਾਰ ਨੇ ਕੁਝ ਹਿੱਸਾ ਪਾਉਣਾ ਸੀ ਤੇ ਸੜਕਾਂ ਚੌੜੀਆਂ ਹੋ ਗਈਆਂ। ਇਹ ਪਿਛਲੇ 3.5 ਸਾਲ ਦਾ ਪ੍ਰੋਜੈਕਟ ਤਿਆਰ ਹੋਣ ਡਿਆ ਸੀਗਾ। ਔਰ ਮੈਂ ਇੱਕ ਗੱਲ ਹੋਰ ਕਹਿੰਦਾ, ਜਿਹੜੇ ਪ੍ਰੋਜੈਕਟ ਕਾਂਗਰਸ ਵਾਲੀ ਸਰਕਾਰ ਵਿੱਚ ਚੱਲ ਰਹੇ ਸੀਗੇ, ਉਹ ਵੀ ਬੰਦ ਕਰ ਦਿੱਤੇ ਗਏ। ਹਸਿੰਦਾ ਪੁਲ ਸੀਗਾ, 14 ਕਰੋੜ ਰੁਪਈਆ ਹਸਨੇ ਪੁਲ ਨੂੰ ਖੁੱਲ੍ਹਾ ਕਰਨ ਵਾਸਤੇ ਇਹ ਕਹਿੰਦਾ ਸਰਕਾਰ ਨੇ ਡਿਪਾਰਟਮੈਂਟ ਨੂੰ ਦੇ ਦਿੱਤਾ, ਪੈਸੇ ਵਾਪਸ ਮੰਗਾ ਲਏ ਗਏ। ਬਹੁਤ ਸਾਰੇ ਕੰਮ ਮੈਂ ਗਿਣਾ ਸਕਦਾ ਜਿਹਨਾਂ ਪੈਸੇ ਵਾਪਸ ਚਲੇ ਗਏ। ਔਰ ਮੈਂ ਇਹ ਗੱਲ ਕਹਿੰਦਾ, ਜਿਹੜੀ ਵਿਕਾਸ ਦੀ ਗੱਲ ਆ, ਇਹ ਗੱਲ ਮੇਰਾ ਤਕਲੀਆ ਕਲਾਮ ਸਮਝ ਲਓ ਵੀ ਝੂਠ ਦਾ ਵਿਕਾਸ ਹੋਇਆ ਪੰਜਾਬ ਸਰਕਾਰ 'ਚ। ਨਿਰੀ ਝੂਠ ਦੀ ਸਰਕਾਰ ਆ। ਭਗਵੰਤ ਸਿੰਘ ਮਾਨ ਨੇ ਸਿਰਫ ਝੂਠ ਬੋਲਣਾ ਸਿੱਖਿਆ। ਦੂਜੀ ਗੱਲ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ, ਵਿਕਾਸ ਅਸੀਂ ਕਹਿੰਦੇ ਕਿਹਨੂੰ ਆ? ਸੜਕਾਂ ਜਾਂ ਗਲੀਆਂ, ਇਹਨੂੰ ਵਿਕਾਸ ਕਹਿੰਦੇ ਆ? ਬਿਲਕੁਲ ਨਹੀਂ। ਵਿਕਾਸ ਇਹ ਵੀ ਕਰਪਸ਼ਨ ਮੁੱਕੇ, ਵਿਕਾਸ ਇਹ ਵੀ ਤੁਹਾਡਾ ਕੂੜਾ ਚੁੱਕਿਆ ਜਾਵੇ, ਵਿਕਾਸ ਇਹ ਆ ਵੀ ਤੁਸੀਂ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਲੋਕ, ਕਿਸਾਨਾਂ ਦਾ ਚੰਗੀ ਤਰ੍ਹਾਂ ਝੋਨਾ ਚੁੱਕੋ, ਇਹ ਵਿਕਾਸ ਆ। ਅੱਜ ਕਿਸਾਨਾਂ ਦਾ ਝੋਨੇ ਦੀ ਵੀ ਗੱਲ ਕਰ ਲਈਏ, ਉਹ ਵਿਕਾਸ ਆ? 1900 ਰੁਪਏ ਦਾ ਤੁਸੀਂ ਝੋਨਾ ਖਰੀਦ ਲਿਆ, 2300 ਰੁਪਏ ਦਾ ਤੁਸੀਂ ਜੀਐਸਟੀ J12 bill ਦਾ ਫਾਰਮ ਦੇ ਦਿੱਤਾ, ਉਹ ਗਾਇਬ ਕਿੱਥੇ ਗਿਆ? ਇਹ ਵਿਕਾਸ ਹੈ? ਇਹ ਤੇ ਝੂਠ ਦੀ ਪੰਡ ਆ, ਜਿਹੜੀ ਮਰਜ਼ੀ ਜਿੱਧਰ ਨੂੰ ਮਰਜ਼ੀ ਤੋਰ ਲਓ।
ਤੁਹਾਡੇ ਕੋਲ ਗੱਲ ਕਰਦਾ ਭਾਜੀ, ਕਿੱਦਾਂ ਦੇਖਦੇ ਹੋ ਵਿਕਾਸ ਜਿਹੜਾ ਦਾਅਵਾ ਹਰ ਸਟੇਜ ਤੇ ਹੈ ਕਿ ਪੰਜਾਬ ਖੁਸ਼ਹਾਲ ਪੰਜਾਬ ਬਣਾਇਆ ਜਾ ਰਿਹਾ?
ਇਹ aam aadmi party ਦੀ ਸਰਕਾਰ ਵੱਲੋਂ ਇੱਕ ਨਾਅਰਾ ਦਿੱਤਾ ਗਿਆ ਸੀਗਾ ਕਿ ਇਹ ਰੰਗਲਾ ਪੰਜਾਬ ਹੈ ਜੀ।
ਰੰਗਲਾ ਪੰਜਾਬ ਬਣਾਉਣ ਵਾਸਤੇ ਕੋਈ ਵੀ ਸਟੇਟ ਜਿਹੜੀ ਹੈ, ਉਹਨੂੰ ਜਿਸ ਸਟੇਟ ਦੇ ਵਿੱਚ ਨਸ਼ਾ, ਲੈਂਡ ਮਾਫੀਆ, ਰੇਤ ਮਾਫੀਆ, ਇਹ ਮਾਫੀਆ ਹਾਵੀ ਹੋਣ, ਲੀਕਰ ਮਾਫੀਆ ਇਹ ਹਾਵੀ ਹੋਣ, ਉਸ ਸਟੇਟ 'ਚ ਕੋਈ ਵਿਕਾਸ ਦੀ ਗੱਲ ਵੀ ਨਹੀਂ ਕੀਤੀ ਜਾ ਸਕਦੀ। ਜਿਸ ਸਟੇਟ ਦੇ ਵਿੱਚ ਅਸੀਂ ਬੱਚਿਆਂ ਨੂੰ ਰੋਜ਼ਗਾਰ ਨਹੀਂ ਦੇ ਸਕਦੇ, ਜਿਸ ਸਟੇਟ ਦੇ ਵਿੱਚ ਇਨਵੈਸਟਰ ਨਹੀਂ ਆ ਸਕਦੇ, 85% GDP ਸਾਡੀ ਸਟੇਟ ਦੀ ਡਾਊਨ ਗਈ ਹੈ। ਮੁੱਖ ਮੰਤਰੀ ਸਾਹਿਬ ਬੜੇ ਬੜੇ ਵੱਡੇ ਦਾਅਵੇ ਕਰਦੇ ਨੇ, ਬੜੀਆਂ ਕਹਿੰਦੇ ਕਿ ਤੁਹਾਨੂੰ ਅਸੀਂ ਬਹੁਤ ਸਹੂਲਤਾਂ ਦੇਵਾਂਗੇ, ਪਰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਪਹਿਲੇ ਕੰਮ ਕਰ ਰਹੇ ਨੇ ਉਹ ਕਿੱਥੇ ਜਾਣ? ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ? ਉਹਨਾਂ ਦੀਆਂ ਮੀਟਿੰਗਸ ਕਿਉਂ ਨਹੀਂ ਲਈਆਂ ਜਾਂਦੀਆਂ? ਉਹਨਾਂ ਦੀਆਂ ਮਜਬੂਰੀਆਂ ਕਿਉਂ ਨਹੀਂ ਸੁਣੀਆਂ ਜਾਂਦੀਆਂ? ਪੈਸਾ ਸਟੇਟ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ 1 ਰੁਪਈਆ ਵੀ ਮੇਰੇ ਖਿਆਲ 'ਚ 3 ਸਾਲ 'ਚ ਨਹੀਂ ਆਇਆ। ਅਸੀਂ ਸੈਂਟਰ ਦੇ ਪੈਸਿਆਂ 'ਤੇ, ਕੁਝ ਪੈਸਿਆਂ 'ਤੇ ਨਿਰਭਰ ਹਾਂ, ਜਿਨ੍ਹਾਂ ਨਾਲ ਅਸੀਂ ਕੰਮ ਚਲਾ ਰਹੇ ਹਾਂ। ਮੰਡੀ ਬੋਰਡ ਦਾ ਜੋ ਹਾਲ ਹੋਇਆ, ਉਹ ਤੋਂ ਹਰ ਕੋਈ ਜਾਣੂ ਆ।
ਮਤਲਬ ਪਿੰਡਾਂ ਦੇ ਵਿੱਚ ਸੜਕਾਂ ਦੇ ਮਾੜੇ ਹਾਲ ਆ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਪਿੰਡਾਂ ਦਾ ਵਿਕਾਸ ਨਹੀਂ ਕੋਈ ਹੈਗਾ। ਜੋ ਵਿਕਾਸ ਪਿਛਲੀ ਕਾਂਗਰਸ ਸਰਕਾਰ ਵੇਲੇ ਹੋਇਆ ਸੋ ਹੋਇਆ। ਹਰ ਇੱਕ ਚੀਜ਼ ਦੀ ਮਿਆਦ ਆ, ਸੜਕਾਂ ਦੀ ਮਿਆਦ ਆ, ਛੱਪੜਾਂ ਦੀ ਮਿਆਦ ਆ, ਹਰ ਇੱਕ ਚੀਜ਼ ਦੀ ਮਿਆਦ ਆ। ਪਰ ਜਦੋਂ ਅਸੀਂ ਉਹਨੂੰ 4-4, 5-5 ਸਾਲ ਅਸੀਂ ਪੁੱਛਾਂਗੇ ਹੀ ਨਾ, ਤੇ ਉਹ ਅਲਟੀਮੇਟਲੀ ਉਹ ਖੰਡਰ ਬਣ ਜਾਣਗੇ, ਉਹ ਬਿਲਕੁਲ ਖਤਮ ਹੋ ਜਾਣਗੇ।
ਬਿਲਕੁਲ, ਮੈਂ ਫਿਰ ਤੁਹਾਡੇ ਨਾਲ ਗੱਲ ਕਰਾਂਗਾ। ਭਾਜੀ, ਕਿੱਦਾਂ ਦੇਖਦੇ ਹੋ ਤੁਸੀਂ ਆਪਣੇ ਇਲਾਕੇ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਕਿੱਦਾਂ ਦਾ ਵਿਕਾਸ ਵੇਖਦੇ ਹੋ?
ਮੇਰੇ ਮੁਹੱਲੇ ਦੇ ਵਿੱਚ ਜਿਹੜਾ ਵਿਕਾਸ ਹੋਇਆ, ਜਾਂ ਤੁਸੀਂ ਅਸੀਂ ਸੜਕਾਂ ਨਾਲੀਆਂ ਦੀ ਵੀ ਗੱਲ ਕਰ ਲਈਏ, ਮੇਰੇ 5 ਸੜਕਾਂ ਬਣੀਆਂ ਸੀ ਬਾਜਵਾ ਸਾਹਿਬ ਦੇ ਟਾਈਮ ਦੀਆਂ, ਅੱਜ ਕਾਂਗਰਸ ਦੇ ਟਾਈਮ ਦੀਆਂ, ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ ਦੇ ਬਣੀਆਂ।
ਮਤਲਬ ਕਾਂਗਰਸ ਦੇ ਟਾਈਮ?
ਉਸ ਤੋਂ ਬਾਅਦ ਸਾਡੇ ਇੱਕ ਇੱਟ ਤੱਕ ਨਹੀਂ ਲੱਗੀ।
3 ਸਾਲ ਹੋ ਗਏ।
3 ਸਾਲ ਹੋ ਗਏ, 3 ਸਾਲ 'ਚ ਇੱਕ ਇੱਟ ਤੱਕ ਨਹੀਂ ਲੱਗੀ ਮੇਰੇ ਏਰੀਆ ਦੇ ਵਿੱਚ। ਤੇ ਆਪਾਂ ਡਿਵੈਲਪਮੈਂਟ ਕਿਹਨੂੰ ਕਹਿੰਦੇ ਆ? ਅਗਰ ਅਸੀਂ ਕਾਰਪੋਰੇਸ਼ਨ ਨੂੰ ਪੈਸਾ ਹੀ ਨਹੀਂ ਦੇਵਾਂਗੇ ਤੇ ਕਾਰਪੋਰੇਸ਼ਨ ਦੇ ਇੱਕੋ ਗੱਲ ਰੱਖਿਆ ਜੀ, ਮੇਅਰ ਸਾਹਿਬ ਕੰਮ ਨਹੀਂ ਕਰਦੇ। ਮੇਅਰ ਸਾਹਿਬ ਕੰਮ ਕਿੱਥੋਂ ਕਰਨਗੇ?
ਭਾਜੀ, ਇਹ ਤੇ ਹੋ ਗਈ ਤੁਹਾਡੇ ਮੁਹੱਲੇ ਦੀ ਗੱਲ। ਆਲਾ ਦੁਆਲਾ ਜਦੋਂ ਪਿੰਡਾਂ 'ਚ ਜਾਂਦੇ ਹੋ ਤੇ ਫੇਰ ਕਿੱਦਾਂ ਦਾ ਲੱਗਦਾ ਤੁਹਾਨੂੰ?
ਤੁਸੀਂ ਮੇਰੇ ਲਾਗੇ ਪਿੰਡ ਪੈਂਦੇ ਜੀ, ਕੁੰਦਰ ਲਾ ਲਓ, ਐਮਏ ਪੈਂਦਾ, ਦੁੰਬੀਵਾਲ ਪੈਂਦਾ। ਤੁਸੀਂ ਕਿਸੇ ਵੀ ਪਿੰਡ 'ਚ ਜਾ ਕੇ ਡਿਵੈਲਪਮੈਂਟ ਵੇਖ ਲਓ, ਕਿਤੇ ਵੀ ਰੋਡ ਨਹੀਂ ਬਣਿਆ ਮਿਲੇਗਾ ਤੁਹਾਨੂੰ। ਅਗਰ ਇੱਕ ਰੋਡ ਕੋਈ ਬਣਿਆ ਹੋਵੇਗਾ ਤਾਂ ਉਹ ਕਾਂਗਰਸ ਸਰਕਾਰ ਦੀ ਟਾਈਮ 'ਚ ਬਣਿਆ ਹੋਵੇਗਾ, 3 ਸਾਲ ਤੋਂ ਬਾਅਦ ਕੋਈ ਨਹੀਂ ਬਣਿਆ।
ਮਤਲਬ ਫਿਰ ਵੀ ਜਦੋਂ ਰੋਡ ਡਿਵੈਲਪ ਹੁੰਦਾ ਤੇ ਇਹ ਤਾਂ ਪੁਰਾਣੀਆਂ ਸੜਕਾਂ, ਇਹਦੇ ਰਿਪੇਅਰ ਮੰਗਦੀਆਂ। ਅਕਸਰ ਹੁੰਦਾ ਕੀ ਹੈ ਕਿ 2 ਸਾਲ 3 ਸਾਲ ਬਾਅਦ ਰਿਪੇਅਰ ਹੁੰਦੀ।
ਕੋਈ ਰਿਪੇਅਰ ਨਹੀਂ ਹੋਈ ਜੀ। ਉਹ ਜਿਹੜੀ ਉਸ ਟਾਈਮ ਕਾਂਗਰਸ ਸਰਕਾਰ ਦੇ ਵਿੱਚ ਹੋ ਗਈ, ਜਿਹੜੀ ਨਵੀਂ ਬਣੀ ਉਹ ਕਾਂਗਰਸ ਸਰਕਾਰ 'ਚ ਬਣੀ ਆ। ਉਸ ਤੋਂ ਬਾਅਦ ਕੋਈ ਸੜਕ ਨਵੀਂ ਨਹੀਂ ਬਣੀ, ਨਾ ਕੋਈ ਰਿਪੇਅਰ ਹੋਈ ਆ। ਤੁਸੀਂ ਬਾਰਿਸ਼ ਦੇ ਦਿਨਾਂ 'ਚ ਆਓ ਜੀ, ਕੁੰਦਰ ਚੱਲ ਜਾਓ, ਐਮਏ ਚੱਲ ਜਾਓ, ਦੁੰਬੀਵਾਲ ਚੱਲ ਜਾਓ, ਕੋਟਲੇ ਪਿੰਡ ਚੱਲ ਜਾਓ, ਤੁਹਾਨੂੰ ਡਿਵੈਲਪਮੈਂਟ ਦਾ ਪਤਾ ਲੱਗ ਜਾਏਗਾ।
ਬਿਲਕੁਲ। ਭਾਜੀ, ਕਿੱਦਾਂ ਦੇਖਦੇ ਹੋ? ਕਿਉਂਕਿ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਜਦੋਂ ਅੱਜ ਮੁਹੱਲੇ ਤੋਂ ਸ਼ੁਰੂ ਹੋ ਗਿਆ, ਆਪਾਂ ਪੰਜਾਬ ਦੀ ਗੱਲ ਕਰਾਂਗੇ। ਕਿੱਦਾਂ ਦੇਖਦੇ ਹੋ ਪੰਜਾਬ ਦੇ ਵਿਕਾਸ?
ਪੰਜਾਬ ਤੇ ਸਾਰਿਆਂ ਦਾ ਨਾਅਰਾ ਇਹ ਆ ਇਸ ਵੇਲੇ ਜਿਹੜਾ ਵਾ, ਜਿਹੜਾ ਵਿਕਾਸ ਦੇ ਝੂਠੇ ਦਾਅਵੇ ਕਰਦਾ ਨਾ ਭਗਵੰਤ ਮਾਨ ਵੀ ਮੈਂ ਵਿਕਾਸ ਬੜਾ ਕਰਾਉਣ ਡਿਆ, ਮੈਨੂੰ ਲੋਕੀ ਬਹੁਤ ਚਾਹੁਣ ਡਏ ਆ। ਆਹ ਤਿੰਨ ਸੀਟਾਂ ਜਿੱਤ ਕੇ ਨਾ ਤੇ ਉਹ ਕਹਿਣ ਡੇ ਵੀ ਸਾਨੂੰ ਲੋਕੀ ਚਾਹੁੰਦੇ ਆ ਤਾਂ ਜਿਤਾਈਆਂ। ਚਾਹੁੰਦਾ ਚਾਹੁੰਦਾ ਕੋਈ ਨਹੀਂਗਾ। ਇਹ ਜੋ ਹੋਇਆ ਤੁਸੀਂ ਇਲੈਕਸ਼ਨਾਂ ਦਾ ਸਾਰਿਆਂ ਨੇ ਵੇਖਿਆ, ਚਾਹੁੰਦਾ ਕੋਈ ਨਹੀਂਗਾ। ਲੋਕਾਂ ਦਾ ਸਾਰਿਆਂ ਦਾ ਨਾਅਰਾ ਇਹੋ ਆ ਵੀ ਇਹ ਇੱਕ ਇਨਸਾਨ ਜਿਹੜਾ ਨਾ ਭਗਵੰਤ ਮਾਨ, ਇਹ ਸਟੇਜ ਚਲਾ ਸਕਦਾ ਸੀ, ਸਟੇਟ ਨਹੀਂ ਚਲਾ ਸਕਿਆ।
ਸਟੇਜ ਚਲਾ ਸਕਦਾ, ਸਟੇਟ ਨਹੀਂ ਚਲਾ ਸਕਦਾ।
ਸਟੇਟ ਨਹੀਂ ਇਹਦੇ ਕੋਲ ਚੱਲੀ, ਸਟੇਜਾਂ ਚਲਾ ਸਕਦਾ ਸੀ, ਉਹੋ ਹੀ ਚਲਾ ਸਕਦਾ, ਇਹ ਸਟੇਟ ਨਹੀਂ ਇਹਦੇ ਕੋਲ ਚੱਲੀ। ਰਹੀ ਗੱਲ ਵਿਕਾਸ ਦੀ, 11 ਨੰਬਰ ਵਾਰਡ ਦੇ ਵਿੱਚ ਨਾ ਵਾਟਰ ਸਪਲਾਈ, ਨਾ ਕੋਈ ਗਲੀਆਂ ਨਾਲੀਆਂ, ਜਿਹੜੀਆਂ ਪਹਿਲੋਂ ਕਾਂਗਰਸ ਸਰਕਾਰ ਦੇ ਵਿੱਚ ਬਣ ਗਈਆਂ, ਬਣ ਗਈਆਂ, 3 ਸਾਲਾਂ ਦੇ ਵਿੱਚ ਇੱਕ ਵੀ ਵਿਕਾਸ ਦਾ ਨਹੀਂ। ਇਸ ਵੇਲੇ ਵੀ ਵਾਟਰ ਸਪਲਾਈ ਤੋਂ ਲੋਕ ਵਾਂਝੇ ਬੈਠੇ ਆ।
ਵਾਟਰ ਸਪਲਾਈ ਤੇ ਇੱਕ ਬਹੁਤ ਇੰਪੋਰਟੈਂਟ ਮਤਲਬ ਰੋਲ ਪਲੇ
ਮੈਂ ਅੱਜ ਆਨਾ ਵੀ ਭਗਵੰਤ ਮਾਨ ਆਪਣਾ ਕੋਈ ਵਰਕਰ ਭੇਜ ਦੇ ਜਾਂ ਆਪ ਆਣ ਕੇ ਵੇਖੇ ਵੀ ਬਟਾਲੇ ਦੇ ਵਿੱਚ ਮਤਲਬ ਵਿਕਾਸ, ਵਾਟਰ ਸਪਲਾਈ ਅੱਜ ਤੱਕ ਕਾਰਪੋਰੇਸ਼ਨ ਦੇ ਵਿੱਚ ਪਹਿਲੋਂ ਕਮੇਟੀ 'ਚ ਸੀ, ਹੁਣ ਕਾਰਪੋਰੇਸ਼ਨ 'ਚ ਆ ਤੇ ਵਾਟਰ ਸਪਲਾਈ ਨਹੀਂ ਹੈਗੀ, ਕੋਈ ਗਲੀ ਨਾਲੀ ਨਹੀਂ ਬਣੀ। ਜੇ ਅਸੀਂ ਬੰਦੇ ਇਕੱਠੇ ਕਰਕੇ ਐਸਡੀਐਮ ਕੋਲ ਗਏ ਆ ਤੇ ਉਹਨੇ ਕਹਿ ਤਾ ਵੀ ਮੈਂ ਕਰਨ ਨੂੰ ਬਿਲਕੁਲ ਤਿਆਰ ਬੈਠਾ ਵਾਂ। ਐਮਸੀ, ਮੈਂ ਸਾਬਕਾ ਐਮਸੀ ਆ ਵਾਰਡ ਨੰਬਰ 11 ਦਾ। ਮੈਨੂੰ ਆਂਹਦੇ, ਐਮਸੀ ਸਾਹਿਬ, ਮੈਂ ਬਿਲਕੁਲ ਕਰਨ ਨੂੰ ਤਿਆਰ ਆ, ਪਰ ਪੈਸਾ ਹੀ ਨਹੀਂ ਸਰਕਾਰ ਕੋਲ ਹੈਗਾ। ਸਰਕਾਰ
ਪੈਸਾ ਨਹੀਂ ਸਰਕਾਰ ਕੋਲ ਹੈਗਾ, ਉਹ ਤਾਂ ਕਿਸੇ ਵੇਲੇ ਉਲਾਂਭਾ ਲਾ ਦਿੰਦੇ ਆ ਕਿ ਜਿਹੜੀਆਂ ਨਗਰ ਕੌਂਸਲਸ ਨੇ, ਹੁਣ ਤੇ ਚਲੋ ਚੋਣਾਂ ਹੋਣ ਜਾ ਰਹੀਆਂ, ਲੇਕਿਨ ਉਹ ਕਾਂਗਰਸ ਦੀਆਂ ਜੀ ਤੇ ਆਪ, ਇਹ ਗੈਪ ਜਿਹੜਾ ਇਹਦੇ ਵਿੱਚ ਕਸੂਰਵਾਰ ਕੌਣ ਆ?
ਸਰ, ਗੈਪ ਤੁਸੀਂ ਅੱਜ ਦੀ ਪੰਜਾਬ ਕੇਸਰੀ ਅਖਬਾਰ ਦੇਖ ਲਓ, ਉਹ ਵਿਸ਼ਵ ਬੈਂਕ ਕੋਲ ਗਏ ਨੇ ਜੀ ਭਗਵੰਤ ਮਾਨ ਜੀ ਵੀ ਸਾਨੂੰ ਕਹਿੰਦਾ ਪੈਸੇ ਦੀ ਮੰਗਣ ਵਾਸਤੇ। ਤੁਸੀਂ ਹਰ ਚੌਥੇ ਮਹੀਨੇ ਬਾਅਦ ਇੱਕ ਪ੍ਰੋਜੈਕਟ ਆ ਜਾਂਦਾ ਜੀ, ਅੱਜ ਪੰਜਾਬ ਸਰਕਾਰ ਇੰਨੇ ਕਰੋੜ ਦਾ ਲੋਨ ਲੈ ਰਹੀ ਹੈ। ਵਿਕਾਸ ਇਹ ਹੈ ਵੀ ਤੁਸੀਂ ਵੀ ਔਰ ਮੈਂ ਵੀ ਔਰ ਸਾਡੇ ਸਾਰੇ ਬੱਚੇ ਇੱਕ ਬੋਝ ਥੱਲੇ ਆ। ਪੰਜਾਬ ਦਾ ਇੱਕ ਕਰਜ਼ਾ ਵਾ ਜਿਹੜਾ ਸਾਡੇ ਸਾਰੇ ਬੱਚਿਆਂ ਦੇ ਉੱਤੇ ਵੀ ਕਰਜ਼ਾ ਵਾ, ਤੇ ਵਿਕਾਸ ਫਿਰ ਕਿਤੇ ਨਜ਼ਰ ਨਹੀਂ ਆ ਰਿਹਾ। ਮੈਂ ਗੱਲ ਕਰ ਰਿਹਾ ਕਿ ਇੱਕ ਦੀਨਾਨਗਰ ਤੋਂ ਦੀਨਾਨਗਰ ਤੋਂ ਭਗਵੰਤ ਮਾਨ, ਦੀਨਾਨਗਰ ਤੋਂ ਇਹ ਬਮਿਆਲ ਦੀ ਸੜਕ ਹੈ ਇੱਕ।
ਕਾਰਪੋਰੇਸ਼ਨ ਚ ਮੂਰਤ ਵੀ ਨਹੀਂ ਕੀਤਾ ਜੇ ਪੈਸਾ ਲਿਆਉਣ ਦਾ।
ਹਾਂਜੀ, ਐਮਪੀ ਇਲੈਕਸ਼ਨ 'ਚ ਅਸੀਂ ਜਾ ਰਹੇ ਸੀ, ਰੰਧਾਵਾ ਸਾਹਿਬ ਨਾਲ ਸੀ, ਤੇ ਵੇਖਿਆ ਤੇ ਉਹ ਸੜਕ ਦੇ ਟੋਏ। ਕਹਿੰਦੇ ਯਾਰ ਅਸੀਂ ਸੜਕ ਦੇ ਉੱਤੇ ਚੱਲਣ ਡੇ ਕਿ ਟੋਏ ਤੇ ਚੱਲਣ ਡੇ ਆ? ਪਹਿਲਾਂ ਅਗਰ ਉਹਨਾਂ ਨੇ ਕੋਈ ਪੈਸੇ ਲਿਆਂਦੇ ਆ, ਕਹਿੰਦੇ ਯਾਰ ਨਹੀਂ ਪੰਜਾਬ ਸਰਕਾਰ ਕੋਲ ਪੈਸੇ, ਤੇ ਸੈਂਟਰ ਗਵਰਨਮੈਂਟ ਦੇ ਸਾਨੂੰ ਦਿੱਤੇ ਵੀ, ਅਸੀਂ ਉੱਥੇ ਪੈਸੇ ਲਏ। ਪਹਿਲਾ ਪ੍ਰੋਜੈਕਟ ਉਹਨੇ ਉਹ ਸੈਂਟਰ ਗਵਰਨਮੈਂਟ ਦਾ ਪਾਸ ਕੀਤਾ ਵੀ ਯਾਰ ਸੜਕ ਤੇ ਬਣਾਓ, ਇਹ ਤੇ ਉੱਥੇ ਤੇ ਰਿਪੇਅਰ ਹੁੰਦੀ ਹਰ 3 ਸਾਲ ਬਾਅਦ। ਮੰਡੀ ਬੋਰਡ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ, ਰਿਪੇਅਰ ਜੋਗੇ ਪੈਸੇ ਹੈ ਨਹੀਂ, ਅਸੀਂ ਦੂਰ ਕਿੱਥੇ ਜਾਣਾ?
ਮਤਲਬ ਇਹ ਕਹਿ ਸਕਦਾ ਕਿ ਜੇ ਪੰਜਾਬ ਦੇ ਵਿੱਚ ਅੱਜ ਵਿਕਾਸ ਹੋ ਰਿਹਾ ਤੇ ਉਹ ਸੈਂਟਰ ਦੇ ਪੈਸਿਆਂ ਨਾਲ ਆ।
ਮੈਂ ਇੱਕ ਗੱਲ ਕਹਿਣਾ, ਸੈਂਟਰ ਦੇ ਪੈਸਿਆਂ ਦਾ ਮੁੱਖ ਵਿਕਾਸ ਹੋ ਰਿਹਾ। ਦੇਖੋ, ਇੱਕ ਮੈਂ ਜ਼ਰੂਰ, ਮੈਂ ਕਾਂਗਰਸੀ ਹੋਣ ਦੇ ਨਾਤੇ ਮੈਂ ਗੱਲ ਕਰਨਾ, ਬਟਾਲੇ ਦੇ ਵਿੱਚ ਅਸੀਂ 5 ਤੋਂ 7 ਕਰੋੜ ਰੁਪਏ ਸੈਂਟਰ ਗਵਰਨਮੈਂਟ ਨੇ ਦਿੱਤਾ। ਆ ਕੂੜੇ ਦੇ ਅਸੀਂ ਜਿਹੜੇ 70 ਸਵੱਛ ਭਾਰਤ ਦੇ ਅੰਡਰ 70 ਟਰਾਈਸਾਈਕਲ ਲਏ ਆ, ਟਰੈਕਟਰ ਟਰਾਲੀ ਲਏ ਆ, ਜੇਸੀਬੀ ਸੈਂਟਰ ਗਵਰਨਮੈਂਟ ਨੇ ਦਿੱਤਾ। ਬਟਾਲੇ ਦੇ ਅਗਰ ਜਿੰਨੇ ਚੌਂਕ ਬਣੇ ਆ, ਕੋਈ ਲਾਇਨਸ ਕਲੱਬ ਨੇ ਬਣਾਤੇ, ਕਿਸੇ ਅਗਰਵਾਲ ਸਭਾ ਨੇ ਬਣਾਤੇ, ਬਹੁਤ ਧੰਨਵਾਦ ਆ, ਬੜੀ ਖੁਸ਼ੀ ਦੀ ਗੱਲ ਆ ਵੀ ਉਹਨਾਂ ਨੇ ਪੈਸੇ ਲਾ ਕੇ ਆਪਣੇ ਚੌਂਕ, ਆਪਣੀ ਖੂਬਸੂਰਤੀ ਬਣਾਈ ਆ। ਪਰ ਮੈਂ ਇਹ ਗੱਲ ਕਰਨਾ, ਪੰਜਾਬ ਅਸੀਂ ਖੜਾ ਕਿੱਥੇ ਆ? ਤੁਸੀਂ ਅੰਮ੍ਰਿਤਸਰ ਚੱਲ ਜਾਓ ਸਰ, ਅੰਮ੍ਰਿਤਸਰ ਚੱਲ ਜਾਓ, ਤੁਹਾਨੂੰ ਕੂੜੇ ਦੇ ਢੇਰ ਆਮ ਨਜ਼ਰ ਆਉਣਗੇ। ਤੁਸੀਂ ਜਲੰਧਰ ਨੂੰ ਚੱਲ ਜਾਓ, ਜਲੰਧਰ ਦੀ ਆਮ ਕਹਿੰਦਾ ਉੱਥੇ ਬਹਿਸ ਹੁੰਦੀ ਸੀ ਵੀ ਇੱਥੇ ਕੂੜਾ ਨਹੀਂ ਚੁੱਕਿਆ ਜਾਂਦਾ।
ਬਿਲਕੁਲ ਬਿਲਕੁਲ, ਜੇ ਬਟਾਲਾ ਤੇ ਡਰਟੀਐਸਟ ਸਿਟੀ ਦੇ ਵਿੱਚ ਵੀ ਆ ਗਿਆ।
ਡਰਟੀਐਸਟ ਸਿਟੀ ਚ ਮੇਰੇ ਖਿਆਲ 'ਚ ਸਭ ਤੋਂ ਥੱਲੇ ਨੰਬਰ ਤੇ ਆ ਬਟਾਲਾ ਇਸ ਵੇਲੇ। ਤੇ ਆਮ ਵੇਖਣ ਨੂੰ ਮਿਲਦਾ, ਜਿਹੜੀਆਂ ਮੁੱਖ ਮਾਰਗ ਨੇ ਸਾਡੇ ਸ਼ਹਿਰ ਦੇ, ਜਿੱਥੋਂ ਲੋਕਾਂ ਨੇ ਰੋਜ਼ ਲੰਘਣਾ, ਉੱਥੇ ਕੂੜੇ ਦੇ ਢੇਰ ਲੱਗੇ ਨੇ। ਮੇਰੇ ਖਿਆਲ 'ਚ ਹਫ਼ਤਾ ਹਫ਼ਤਾ, 10-10 ਦਿਨ ਉਹਨਾਂ ਵੱਲ ਕੋਈ ਚੁੱਕਿਆ ਨਹੀਂ ਜਾਂਦਾ। ਦੇਖੋ, ਵਿਕਾਸ ਜਿਹੜਾ ਆ, ਵਿਕਾਸ ਮੈਂ ਉਦੋਂ ਹੀ ਗਿਣਦਾ ਆ ਜਦੋਂ ਸਾਡਾ ਬੀਇੰਗ ਐਗਰੀਕਲਚਰ ਸਟੇਟ ਤੇ ਬੀਇੰਗ ਐਮਐਸਐਮਈ ਇੰਡਸਟਰੀਜ਼, ਜਿੰਨਾ ਚਿਰ ਇਹ ਵਿਕਾਸ ਇਹਨਾਂ ਦਾ ਨਹੀਂ ਹੁੰਦਾ, ਉਨੀ ਦੇਰ ਕਦੀ ਕਿਸੇ ਸਟੇਟ ਦਾ ਜਾਂ ਸ਼ਹਿਰ ਦਾ ਵਿਕਾਸ ਨਹੀਂ ਹੋ ਸਕਦਾ। ਅਸੀਂ ਕਿਉਂਕਿ ਰੋਜ਼ਗਾਰ ਅਸੀਂ ਪੈਦਾ ਕਰਨੇ ਤੇ ਇੱਥੋਂ ਹੀ ਪੈਦਾ ਕਰ ਸਕਦੇ ਹਾਂ।
ਬਿਲਕੁਲ, ਰੋਜ਼ਗਾਰ ਪੈਦਾ ਹੋਏਗਾ, ਅਰਨਿੰਗ ਹੋਏਗੀ ਤੇ ਸੈਸ ਆਏਗਾ, ਸਾਰਾ ਕੁਝ ਇੱਕ ਚੇਨ ਹੈ, ਚੇਨ ਟੁੱਟੀ ਹੋਈ ਹੈ, ਸ਼ਾਇਦ ਉਹ ਚੇਨ ਨਹੀਂ ਇਹਨਾਂ ਕੋਲ ਮੈਨੇਜ ਹੋ ਰਹੀ।
ਸਰ, ਗੱਲ ਆ ਵੀ ਐਕਚੁਅਲੀ ਇਹਨਾਂ ਕੋ ਸਟੇਟ ਦੀ ਜਿਹੜੀ ਗੱਲ, ਜਿਹੜੀ ਭਾਜੀ ਗੱਲ ਕਰ ਰਹੇ ਸੀ ਕਿ ਸਟੇਟ ਨਹੀਂ ਇਹਨਾਂ ਕੋਲ ਸਾਂਭੀ ਗਈ, ਪੰਜਾਬ ਸਟੇਟ ਸਾਂਭ ਸਕਦੇ ਸੀਗੇ। ਗੱਲ ਆ ਵੀ ਅਸੀਂ ਰੋਜ਼ਗਾਰ ਕਿੱਥੇ ਦਿੱਤਾ? ਮੈਂ ਗੱਲ ਕਰਨ ਲੱਗਾ, ਤੁਸੀਂ ਗਵਰਨਮੈਂਟ ਜੌਬ ਕਰਦੇ ਹੋ, ਅਸੀਂ ਪ੍ਰਾਈਵੇਟ ਜੌਬ ਕਰਦੇ ਹਾਂ, ਆਪਣੀ ਆਪਣੀ ਅਰਨਿੰਗ ਕਰਦੇ ਹਾਂ। ਅਸੀਂ ਚੱਲ ਜਾਈਏ ਲੋਨ ਲੈਣ ਬੈਂਕ ਦੇ ਵਿੱਚੋਂ। ਅੱਜ ਕੱਲ੍ਹ ਬੈਂਕ 'ਚ ਪਤਾ ਕੀ ਹੋ ਗਿਆ? 2.5% ਇੱਕ ਪੰਜਾਬ ਸਰਕਾਰ ਨੇ ਬੋਝ ਪਾਤਾ। ਪੰਜਾਬ ਸਰਕਾਰ ਨੇ ਉਲਟੇ ਬੋਝ ਪਾਏ ਨੇ ਤੁਸੀਂ ਕਹਿੰਦਾ ਪਬਲਿਕ ਦੇ ਉੱਤੇ। ਅੱਗੇ 1 ਰੁਪਈਆ ਵੀ ਨਹੀਂ ਸੀ ਲੈਂਦੀ ਪੰਜਾਬ ਸਰਕਾਰ ਹਾਊਸਿੰਗ ਲੋਨ ਦੇ ਉੱਤੇ, ਹੁਣ ਹਾਊਸਿੰਗ ਲੋਨ ਦੇ 2.5% ਇਹ ਲੈਣ ਲੱਗ ਪਏ ਆ। ਪੰਜਾਬ ਸਰਕਾਰ ਨੇ ਆਰਡਰ ਪੇਸ਼ ਕਰਤਾ, ਜਿਹਨੂੰ ਲੋਕਾਂ ਨੂੰ ਆਮ ਪਤਾ ਹੀ ਨਹੀਂ ਹੈਗਾ। ਹੁਣ ਤੁਸੀਂ ਰੇਤਾ ਦੀ ਗੱਲ ਕਰ ਲਓ, ਅੱਗੇ ਕਾਂਗਰਸ ਵੇਲੇ 2700 ਰੁਪਏ ਸੈਂਕੜਾ ਹੁੰਦੀ ਸੀ, ਅੱਜ ਕੀ ਭਾਅ ਵਿਕਣ ਡਈ ਰੇਤ? 5200 ਰੁਪਏ ਸੈਂਕੜਾ। ਇਹ ਵਿਕਾਸ ਹੈ? ਹੁਣ ਤੁਸੀਂ ਦੂਸਰੀ ਗੱਲ ਕਰ ਲਈ ਅਸੀਂ ਕਹਿੰਦਾ ਇਹ ਕੰਸਟਰਕਸ਼ਨ ਲੈਵਲ ਦੀ। ਸਾਡੇ ਕੰਸਟਰਕਸ਼ਨ ਲੈਵਲ ਦੇ ਵਿੱਚ ਲੋਕ ਪਸੰਦ ਹੀ ਨਹੀਂ ਕਰ ਰਹੇ ਅਸੀਂ ਇਹ ਕੰਮ ਕਰ ਸਕੀਏ, ਅਸੀਂ ਇਹਨੂੰ ਅੱਗੇ ਵਧਾ ਸਕੀਏ। ਉਹ ਲੋਕ ਕਹਿੰਦੇ ਆ ਵੀ ਸਾਨੂੰ ਠੀਕ ਆ, ਘਰ ਬੈਠਿਆਂ ਸਾਨੂੰ ਕਹਿੰਦਾ ਕਣਕ ਮਿਲ ਰਹੀ ਹੈ, ਅਸੀਂ ਚੁੱਪ ਕਰਕੇ ਖਾ ਰਹੇ ਹਾਂ, ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਹੈਗੀ। ਫਿਰ ਇਹ ਇੱਕ ਲਾਲਚ ਦੇ ਰਹੇ ਆ ਵੀ ਤੁਹਾਨੂੰ 300 ਵਾਟ ਅਸੀਂ ਦੇਤੀ ਆ ਜੀ ਬਿਜਲੀ ਫ੍ਰੀ ਯੂਨਿਟ ਫ੍ਰੀ ਦੇਤੀ ਆ ਜੀ, ਤੁਸੀਂ ਆਪਣੀ ਕਹਿੰਦਾ ਬਿਜਲੀ ਫੂਕੋ।
300 ਫ੍ਰੀ ਯੂਨਿਟ ਆ,
ਪਰ ਮੈਂ ਕਹਿੰਦਾ ਠੀਕ ਹੈ, ਤੁਸੀਂ ਦੇਤੀ ਹੋਊਗੀ। ਹੁਣ ਤੁਸੀਂ ਅੱਗੇ ਤੁਰ ਪਏ ਹੋ ਵੀ ਅਸੀਂ ਸਰਕਾਰ ਨਵੇਂ ਸਿਰੇ ਦੁਬਾਰਾ ਤਿਆਰ ਕਰਨੀ ਹੈ, ਅਸੀਂ 1100 ਰੁਪਈਆ ਬੀਬੀਆਂ ਨੂੰ ਦਈਏ। ਉਹ ਭਲੇ ਮਾਨਸੋ, ਉਹ ਦੇਈ ਜਾਂਦੇ ਹੋ। ਮੈਨੂੰ ਇਹ ਪੁੱਛੋ, ਜਿੰਨਾ ਚਾਰ ਮਰਲਿਆ ਇਹ ਕਹਿੰਦਾ ਘਰਾਂ ਵਾਲਿਆਂ ਨੂੰ ਸੀਵਰੇਜ ਤੇ ਵਾਟਰ ਸਪਲਾਈ ਤੇ ਸਾਰਾ ਕੁਝ ਮਾਫ ਸੀ, ਅੱਜ ਉਹਨਾਂ ਨੂੰ ਫਿਰ ਲੱਗੇ।
ਉਹਨਾਂ ਨੂੰ ਬਿਲਕੁਲ ਟੈਕਸ ਉਹਨਾਂ ਨੂੰ ਲੱਗੇ।
ਉਹਨਾਂ ਟੈਕਸ ਲਾ ਕੇ, ਟੈਕਸ ਤੁਸੀਂ ਲਾਈ ਜਾ ਰਹੇ ਹੋ, ਵਿਕਾਸ ਤੁਸੀਂ ਕਰ ਨਹੀਂ ਰਹੇ।
ਹਾਂ,
ਅੱਜ ਮੈਂ ਦੱਸਾਂ,
ਮਤਲਬ ਬੋਝ ਇੱਕ ਪਾਸਿਓਂ ਚਾਹੇ ਸਬਸਿਡੀ ਦੀ ਗੱਲ ਕੀਤੀ ਜਾ ਰਹੀ, ਲੇਕਿਨ ਆਮ ਬੰਦੇ ਦੇ ਉੱਤੇ ਬੋਝ ਓਨਾ ਹੀ ਪਾਈ ਜਾ ਰਿਹਾ।
ਆਮ ਬੰਦੇ ਤੇ ਬੋਝ ਆ। ਦੂਜੀ ਨੰਬਰ ਤੇ ਹੋਰ ਸੁਣ ਲਓ ਗੱਲ, ਆਹ ਗੱਲ ਚੱਲ ਰਹੀ ਸੀ ਐਨਓਸੀ ਦੀ ਉੱਤੇ, ਬਿਨਾਂ ਐਨਓਸੀ ਤੋਂ ਰਜਿਸਟਰੀ ਹੋਏਗੀ। ਠੀਕ ਹੈ, ਐਨਓਸੀ ਤੋਂ ਬਿਨਾਂ ਰਜਿਸਟਰੀ ਅੱਗੇ ਵੀ ਹੁੰਦੀ ਵੀ, ਹੁਣ ਲੱਗ ਕਿਹੜਾ ਵੱਡੀ ਗੱਲ ਆ, ਪਰ ਉਹ ਐਨਓਸੀ ਲੈਣੀ ਹੀ ਪੈਣੀ ਆ ਲੋਕਾਂ ਨੂੰ, ਕਿਉਂਕਿ ਜਿਸ ਬੰਦੇ ਨੇ ਆਪਣਾ ਘਰ ਬਣਾਉਣਾ ਵਾ, ਉਹਨੂੰ ਐਨਓਸੀ ਲੈਣੀ ਪੈਣੀ, ਉਹਨੂੰ ਨਕਸ਼ਾ ਪਾਸ ਕਰਾਉਣਾ ਪੈਣਾ ਕਾਰਪੋਰੇਸ਼ਨ ਚੋਂ ਜਾਂ ਪੁੱਡਾ ਤੋਂ।
ਐਨਓਸੀ ਲੈਣੀ ਪੈਣੀ ਹੈ। ਫਿਰ ਦੂਜੀ ਗੱਲ, ਜਿਸ ਬੰਦੇ ਨੇ ਆਪਣਾ ਕਮਰਸ਼ੀਅਲ ਵੀ ਯੂਜ਼ ਬਣਾਉਣਾ ਵਾ, ਉੱਥੇ 25 ਸ਼ਰਤਾਂ ਲਾਤੀਆਂ ਕਮਰਸ਼ੀਅਲ ਵਾਸਤੇ। ਇਹ ਕਹਿੰਦੇ ਜੀ ਅਸੀਂ ਤੇ ਬੜਾ ਸੌਖਾ ਕਰ ਰਹੇ ਹਾਂ ਜੀ, 25 ਸ਼ਰਤਾਂ ਲਾਤੀ ਜੇ ਇਹ ਤੁਸੀਂ ਐਨਓਸੀ ਲਿਆਓਗੇ ਤੇ ਫਿਰ। ਮੈਨੂੰ ਦੱਸੋ, ਇੱਕ ਆਮ ਕਹਿੰਦਾ ਦੁਕਾਨਦਾਰ ਜੀ ਕਹਿੰਦਾ ਆਪਣੇ ਚਾਹ ਦੀ ਰੇਹੜੀ ਲਾਉਂਦਾ, ਉਹਨੂੰ ਟ੍ਰੇਡ ਕਹਿੰਦਾ ਟ੍ਰੇਡ ਸਰਟੀਫਿਕੇਟ ਲੈਣ ਦੀ ਕੀ ਲੋੜ ਆ? ਟ੍ਰੇਡ ਸਰਟੀਫਿਕੇਟ ਵਾਸਤੇ ਹਰ ਕਾਰਪੋਰੇਸ਼ਨ ਚ, ਬਟਾਲਾ ਹੀ ਨਹੀਂ, ਸਾਰੀਆਂ ਕਾਰਪੋਰੇਸ਼ਨ ਠੱਗੀ ਦਾ ਕਹਿੰਦਾ ਕੰਮ ਤੁਰ ਪਿਆ ਜੀ, ਠੱਗੀ ਤੁਰ ਪਈ। ਮੈਂ ਸਮਝਣਾ ਵਿਕਾਸ ਹੈ ਕਿੱਥੇ ਆ? ਇਹ ਤੇ ਤੁਸੀਂ ਲੋਕਾਂ ਦੇ ਉੱਤੇ ਬੋਝ ਪਾਤਾ, ਲੋਕਾਂ ਨੂੰ ਤੁਸੀਂ ਮਾਰਤਾ, ਇਹ ਵਿਕਾਸ ਹੈ?
ਬਿਲਕੁਲ, ਤੁਸੀਂ ਸੁਣਿਆ ਹੀ ਹੈ ਕਿ ਆਪਾਂ ਗੱਲ ਕੀਤੀ ਹੈ, ਲੋਕ ਰਾਏ ਸੀ, ਲੋਕ ਰਾਏ ਕਿ ਵਿਕਾਸ ਕਿਵੇਂ ਦਾ, ਪੰਜਾਬ ਦੇ ਵਿੱਚ ਵਿਕਾਸ ਕੀ ਹੈ। ਔਰ ਵਿਕਾਸ 2.5 ਸਾਲਾਂ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਚਾਹੇ ਪੰਜਾਬ ਦੇ ਮੁੱਖ ਮੰਤਰੀ ਦਾਅਵਾ ਬਹੁਤ ਕਰਦੇ ਨੇ, ਸਟੇਜਾਂ ਦੇ ਉੱਤੇ ਦਾਅਵਾ ਕਰਦੇ ਨੇ, ਉਹ ਸਟੇਜ ਚੰਗੀ ਚਲਾ ਸਕਦੇ ਨੇ, ਲੇਕਿਨ ਸ਼ਾਇਦ ਸਟੇਟ ਚਲਾਉਣ ਦੇ ਵਿੱਚ ਓਨੇ ਸਫਲ ਨਹੀਂ ਹੈ। ਔਰ ਲੋੜ ਹੈ ਪੰਜਾਬ ਸਰਕਾਰ ਨੂੰ ਅੱਗੇ ਇਸ ਦਾਅਵਿਆਂ ਨੂੰ ਸੱਚਾ ਕਰਨ ਦੀ। ਜੇ ਦਾਅਵੇ ਨੇ ਤਾਂ ਉਹਨਾਂ ਨੂੰ ਸੱਚਾ ਕੀਤਾ ਜਾਵੇ। 2.5 ਸਾਲ, 2 ਸਾਲ ਬਾਕੀ ਨੇ, ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਲੋਕ ਰਾਏ ਨਾਲ ਕਿੰਨਾ ਕੁ ਸਹਿਮਤ ਹੈ।